ਵੇਖਣ ਨੂੰ ਤੁਹਾਨੂੰ ਲੱਗਦਾ ਏ ਕਿ ਭੱਜ ਦੌੜ ਤਾਂ ਬਹੁਤ ਹੋ ਰਹੀ ਆ, ਪਰ ਜਦੋਂ ਰਿਜ਼ਲਟ ਵੇਖਦੇ ਹਾਂ ਤੇ ਇੱਕ ਪੂਣੀ ਤੱਕ ਨਹੀਂ ਕੱਤੀ ਗਈ। ਕਰਜ਼ਾ ਇੱਕ ਤੋਂ ਇੱਕ ਬਾਅਦ ਅੱਜ ਚਾਰ ਲੱਖ ਸੱਤ ਹਜ਼ਾਰ ਕਰੋੜ ਰੁਪਇਆ ਜਿਹੜਾ ਏ ਸਟੇਟ ਨੇ ਕਰਜ਼ਾ ਲੈ ਲਿਆ ਏ। ਉੱਨੀ ਸੌ ਬਿਆਸੀ ਦੇ ਤੱਕ ਪੰਜਾਬ ਮੁਨਾਫੇ ਵਾਲਾ ਸੂਬਾ ਸੀ। ਜਦੋਂ ਤੁਸੀਂ ਪਿੱਛੇ ਝਾਤੀ ਮਾਰੋਗੇ, ਉੱਨੀ ਸੌ ਬਿਆਸੀ ਦੇ ਬਜਟ ਨੂੰ ਦੇਖੋਗੇ, ਮੁਨਾਫੇ ਦਾ ਬਜਟ ਸੀ। ਉਸ ਤੋਂ ਬਾਅਦ ਇੱਕ ਤੋਂ ਇੱਕ ਬਾਅਦ ਹਰ ਸਾਲ ਕਰੋੜਾਂ ਰੁਪਇਆ ਕਰਜ਼ਾ ਸਾਰੀਆਂ ਸਰਕਾਰਾਂ ਲੈਂਦੀਆਂ ਰਹੀਆਂ, ਆਪਣੀਆਂ ਜਾਇਦਾਦਾਂ ਬਣਾਈਆਂ, ਬਾਹਰਲੇ ਮੁਲਕਾਂ ਦੇ ਵਿੱਚ ਆਪਣੇ ਫਾਰਮ ਹਾਊਸ ਔਰ ਬਹੁਤ ਬਹੁਤ ਸਾਰੀਆਂ ਹੋਟਲ, ਔਰ ਇੱਥੋਂ ਦੀ ਜਨਤਾ ਨੂੰ ਕੰਗਾਲ ਕਰਕੇ ਰੱਖ ਦਿੱਤਾ ਤੇ ਨਾਰੇ ਰੰਗ ਬਰੰਗੇ ਦਿੱਤੇ ਗਏ। ਜਿਵੇਂ ਹੁਣ ਸੈਂਟਰ ਸਰਕਾਰ ਕਦੀ ਸੰਧੂਰ ਤੇ ਕਦੀ ਸਿੰਧੂ, ਇਸ ਤਰ੍ਹਾਂ ਦੇ ਕਈ ਕਿਸਮ ਦੇ ਜਿਹੜੇ ਆ ਉਹ ਨਾਂ ਤੁਹਾਨੂੰ ਮਿਲਦੇ ਆ, ਬਟ ਦੇਸ਼ ਦੇ ਹਿੱਤ ਕਿਤੇ ਵੀ ਜਿਹੜੇ ਆ ਉਹ ਸੁਰੱਖਿਅਤ ਨਹੀਂ। ਸੋ ਸਾਡੀ ਟੀਮ ਨੇ ਇਹ ਫੈਸਲਾ ਕੀਤਾ ਕਿ ਜੇ ਗਰੀਬ ਵਰਗਾਂ ਨੂੰ ਅਪਲਿਫਟ ਕਰਨਾ ਹੈ, ਜੇ ਇਕਨੋਮਿਕਲ ਵੀਕਰ ਸੈਕਸ਼ਨ ਨੂੰ ਉੱਪਰ ਲੈ ਕੇ ਆਉਣਾ ਹੈ, ਤੁਹਾਨੂੰ ਇੱਕ ਆਜ਼ਾਦ ਸੋਚ ਵਾਲਾ ਰਾਜਨੀਤਿਕ ਦਲ, ਇੱਕ ਰਾਜਨੀਤਿਕ ਪਾਰਟੀ ਜਿਨ੍ਹਾਂ ਦੀ ਆਪਣੀ ਸੋਚ ਹੋਵੇ ਔਰ ਉਹ ਲੋਕ ਇੰਡੀਪੈਂਡੈਂਟ ਕੰਮ ਕਰ ਸਕਣ, ਜਿਹੜੀਆਂ ਸੰਵਿਧਾਨ ਦੇ ਵਿੱਚ ਪ੍ਰੋਵੀਜ਼ਨ ਨੇ, ਭਾਵੇਂ ਉਹ ਸੰਵਿਧਾਨ ਦੀ ਧਾਰਾ ਇੱਕੀ ਏ ਹੋਵੇ, ਭਾਵੇਂ ਪਚਾਸੀਵੀਂ ਸੋਧ ਹੋਵੇ, ਚਾਹੇ ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਦਾ ਹੋਵੇ, ਜਿਨ੍ਹਾਂ ਨੂੰ ਕਦੀ ਟੱਚ ਨਹੀਂ ਕੀਤਾ ਗਿਆ, ਉਹਨਾਂ ਨੂੰ ਲਾਗੂ ਕਰਵਾਉਣਾ ਤੁਹਾਡਾ ਕੰਮ ਹੈ। ਸੋ
ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅੱਜ ਦਾ ਜਿਹੜਾ ਸਾਡਾ ਇਹ ਪ੍ਰੋਗਰਾਮ ਹੈ, ਮੁੱਖ ਏਜੰਡਾ ਸੀਗਾ ਇਹਦਾ ਜੁਆਇਨਿੰਗਾਂ ਕਰਾਉਣੀਆਂ ਔਰ ਨਿਯੁਕਤੀ ਪੱਤਰ ਦੇਣੇ। ਜਿਹੜਾ ਮੈਂ ਹਰਿਆਣਾ ਪ੍ਰਦੇਸ਼ ਦੀ ਕੋਆਰਡੀਨੇਟਰ ਹੋਣ ਦੇ ਨਾਤੇ ਹਰਿਆਣੇ ਤੋਂ ਸਾਡੇ ਗੁਪਤਾ ਜੀ ਹੈ, ਉਹਨਾਂ ਨੇ ਜੁਆਇਨ ਕੀਤਾ ਹੈ ਔਰ ਉਹਨਾਂ ਦੇ ਨਾਲ ਰੋਹਤਾਸ ਜੀ ਹੈ, ਅਬਦੁੱਲਾ, ਉਹਨਾਂ ਨੇ ਜੁਆਇਨ ਕੀਤਾ।